ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਪਿੰਡ ਜਗਜੀਤਪੁਰਾ, ਬਾਈ ਕੋਲ ਗਾਂ ਜੀ, 10 ਕੁ ਦਿਨ ਰਹਿੰਦੇ ਆ ਸੂਣ ਦੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਤੋਰਾ ਤਾਰਾ ਕਰਕੇ ਦਿਖਾਵਾਂਗੇ, ਬਾਈ ਗਿਆ ਵਾ ਖੇਤ ਨੂੰ। ਠੀਕ ਹੈ ਜੀ, ਇਹ ਵਾਲਾ ਦੇਖ ਸਕਦੇ ਹੋ, ਢਿੱਲਾਂ ਢੁੱਲਾਂ ਬਹੁਤ ਪਈਆਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਨੇੜੇ ਨੇੜੇ ਪਿੰਡ ਪੈਂਦੇ ਤੇ ਤੁੱਕ ਕੈਂਚੀਆਂ। ਤੋਰਾ ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਦੇਖ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ, ਰੇਟ ਬਾਈ ਫੋਨ ਤੇ ਦੱਸੂਗਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, 10 ਕੁ ਦਿਨ ਬਾਈ ਦੇ ਕਹਿਣ ਮੁਤਾਬਕ ਪਏ ਆ ਜੀ ਹਲੇ। ਰੇਟ ਬਾਈ ਫੋਨ ਤੇ ਦੱਸੂਗਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.